और खबर का रुख जालंधर से करेंगे। श्री कृष्ण जन्माष्टमी के पावन पर्व पर जालंधर शहर भक्ति और उल्लास से सराबोर रहा। अर्बन एस्टेट फेज एक स्थित गीता मंदिर में डिप्टी मेयर मलकीत और दीपक बाली ने भगवान श्री कृष्ण के दरबार में माथा टेका और समस्त देशवासियों को जन्माष्टमी की शुभकामनाएं दी। मंदिर प्रांगण में हजारों की संख्या में श्रद्धालुओं ने पहुंचकर भगवान श्री कृष्ण के दर्शन किए और आशीर्वाद लिया। शहर भर में धार्मिक कार्यक्रम, भजन कीर्तन और झांकियां आयोजित की गईं, जिसमें भक्तजन भाव विभोर होकर झूमते नजर आए।
ਇਸ ਵਕਤ ਅਸੀਂ ਮੌਜੂਦ ਹਾਂ ਗੀਤਾ ਮੰਦਰ ਅਰਬਨ ਅਸਟੇਟ ਫੇਸ ਵਨ ਵਿੱਚ, ਜਿੱਥੇ ਕਿ ਜਲੰਧਰ ਸ਼ਹਿਰ ਦੇ ਡਿਪਟੀ ਮੇਅਰ ਮਲਕੀਤ ਸਿੰਘ ਪਹੁੰਚੇ ਤੇ ਉਹਨਾਂ ਨੇ ਕ੍ਰਿ- ਕ੍ਰਿਸ਼ਨ ਸ਼ੁਭ ਕ੍ਰਿਸ਼ਨ ਜਨਮ ਅਸ਼ਟਮੀ ਦੇ ਸ਼ੁਭ ਅਵਸਰ ਤੇ ਹਾਰਦਿਕ ਸ਼ੁਭਕਾਮਨਾਵਾਂ ਦਿੱਤੀਆਂ।
ਅੱਜ ਕ੍ਰਿਸ਼ਨ ਜਨਮ ਅਸ਼ਟਮੀ ਦੇ ਮੌਕੇ ਤੇ ਮੈਨੂੰ ਇਸ ਮੰਦਿਰ 'ਚ ਪ੍ਰਭੂ ਦੇ ਚਰਨਾਂ 'ਚ ਸੀਸ ਨਿਵਾਉਣ ਦਾ ਮੌਕਾ ਮਿਲਿਆ। ਬਹੁਤ ਕਿਰਪਾ ਹੈ ਪ੍ਰਭੂ ਦੀ। ਭਗਵਾਨ ਕ੍ਰਿਸ਼ਨ ਲੱਖਾਂ ਕਰੋੜਾਂ ਲੋਕਾਂ ਦੀ ਆਸਥਾ ਦਾ ਅ, ਕੇਂਦਰ ਨੇ, ਉਹਨਾਂ ਦੇ ਹਿਰਦਿਆਂ 'ਚ ਵਸਦੇ ਨੇ, ਜਿਨ੍ਹਾਂ ਨੇ ਹਮੇਸ਼ਾ ਹੀ ਕਰਮ ਕਰਨ ਤੇ ਅਧਿਆਤਮਿਕਤਾ ਦਾ ਪਾਠ ਪੜ੍ਹਾਇਆ। ਔਰ ਸਮੁੱਚੀ ਦੁਨੀਆ ਦੇ ਵਿੱਚ, ਇਹ ਸਿਰਫ ਹਿੰਦੂ ਨਹੀਂ ਹੈ, ਵਿਸ਼ਵ ਭਰ ਦੇ ਵੱਖ-ਵੱਖ ਦੇਸ਼ਾਂ ਦੇ ਲੋਕ ਭਗਵਾਨ ਕ੍ਰਿਸ਼ਨ ਦੇ ਉਪਾਸਕ ਨੇ। ਸੋ ਮੰਦਰ ਕਮੇਟੀ ਵੱਲੋਂ, ਪ੍ਰਧਾਨ ਸਾਹਿਬ ਅਗਰਵਾਲ ਸਾਹਿਬ ਵੱਲੋਂ, ਸਾਰਿਆਂ ਵੱਲੋਂ ਬਹੁਤ ਵੱਡੇ ਔਰ ਬੜੇ ਆਲਾ ਕਿਸਮ ਦੇ ਸਮਾਗਮ ਉਲੀਕੇ ਗਏ ਆ। ਮੈਂ ਸਾਰੇ ਹੀ ਅ, ਸਨਾਤਨੀ ਭਰਾਵਾਂ ਨੂੰ, ਸਾਰੀਆਂ ਸਨਾਤਨੀ ਭੈਣਾਂ ਨੂੰ, ਸਨਾਤਨ 'ਚ ਆਸਥਾ ਰੱਖਣ ਵਾਲੇ ਹਰ ਇੱਕ ਵਿਅਕਤੀ ਨੂੰ ਅੱਜ ਦੇ ਇਸ ਜਨਮ ਅਸ਼ਟਮੀ ਦੇ ਮੌਕੇ ਤੇ ਵਧਾਈ ਦਿੰਦਾ।
ਪਹਿਲਾਂ ਤਾਂ ਸਾਰਿਆਂ ਨੂੰ ਜਨਮ ਅਸ਼ਟਮੀ ਦੀਆਂ ਬਹੁਤ-ਬਹੁਤ ਵਧਾਈਆਂ। ਸੋ ਅੱਜ ਅਸੀਂ ਗੀਤਾ ਮੰਦਿਰ ਪਹੁੰਚੇ ਹਾਂ ਨਤਮਸਤਕ ਹੋਣ ਲਈ, ਮੱਥਾ ਟੇਕਿਆ। ਮੰਦਰਾਂ ਦੇ ਵਿੱਚ ਬਹੁਤ ਭੀੜ ਆ। ਅੱਜ ਪੂਰੇ ਭਾਰਤ ਵਿੱਚ ਬਹੁਤ ਹੀ ਸ਼ਰਧਾ ਤੇ ਧੂਮ-ਧਾਮ ਨਾਲ ਇਹ ਭਗਵਾਨ ਜੀ ਦਾ, ਕ੍ਰਿਸ਼ਨ ਜੀ ਦਾ ਮ- ਮਨਾਇਆ ਜਾ ਰਿਹਾ ਹੈ ਜੀ ਜਨਮ ਦਿਵਸ, ਜਨਮ ਅਸ਼ਟਮੀ। ਤੋਂ ਆਪਣੇ ਅ, ਭਗਵਾਨ ਜੀ ਦਾ ਜਨਮ ਸੰਸਾਰ ਦੇ ਵਿੱਚ ਬੁਰਾਈਆਂ ਖਤਮ ਕਰਨ ਲਈ ਹੋਇਆ। ਸੋ ਮੈਂ ਸਾਰੇ ਜਲੰਧਰ ਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਸਾਰੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੀ ਜਨਮ ਅਸ਼ਟਮੀ ਤੇ ਕ੍ਰਿਸ਼ਨ ਭਗਵਾਨ ਜੀ ਦੀ ਬਹੁਤ-ਬਹੁਤ ਵਧਾਈ ਦਿੰਦਾ ਹਾਂ ਤੇ ਮੈਂ ਕ੍ਰਿਸ਼ਨ ਭਗਵਾਨ ਜੀ ਅੱਗੇ ਇਹੀ ਅਰਦਾਸ ਕਰਦਾ ਹਾਂ ਕਿ ਸਭ ਤੇ ਤੰਦਰੁਸਤੀਆਂ ਬਖਸ਼ਣ, ਮਿਹਰਾਂ ਭਰੇ ਹੱਥ ਰੱਖਣ ਜੀ। ਧੰਨਵਾਦ ਜੀ ਬਹੁਤ ਬਹੁਤ ਜੀ।